J R M news channel ਦੇ ਸਾਰੇ ਦਰਸ਼ਕਾਂ ਨੂੰ ਗੌਰਵ ਅਸੀਂ ਪਿਆਰ ਵਿੱਚ ਸਤਿ ਸ੍ਰੀ ਅਕਾਲ। ਅੱਜ ਤੁਸੀਂ ਦੇਖ ਰਹੇ ਹੋ ਜੀ, ਮੈਂ ਖੜਾ ਗਿੱਲਾਂ ਤਹਿਸੀਲ ਦੇ ਬਾਹਰ, ਜਿੱਥੇ ਇਸ ਟਾਈਮ ਇੱਥੇ ਦੀ ਜਿਹੜੀ ਮਾਰਕੀਟ ਆ, ਜਿਹੜੇ ਇੱਥੇ ਦੁਕਾਨਾਂ ਲਾਉਂਦੇ ਆ ਤੇ ਪਟਵਾਰਖਾਨਿਆਂ ਦੇ ਅੰਦਰ ਸਟਾਫ ਦੀ ਸਾਰੇ ਮਿਲ ਜੁਲ ਕੇ ਤੇ ਇੱਥੇ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਗਿੱਲਾਂ ਤਹਿਸੀਲ ਦੇ ਬਾਹਰ ਸੂਆ ਰੋਡ ਤੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਅਰਦਾਸ ਕਰਵਾਈ ਜਾ ਰਹੀ ਹੈ ਜੀ। ਇਹ ਤੁਸੀਂ ਕਲਿੱਪਸ ਦੇ ਰਹੇ ਹੋ ਸੂਆ ਰੋਡ, ਗਿੱਲ ਰੋਡ ਦੀਆਂ, ਜਿੱਥੇ ਜੀ ਐਨ ਏ ਪੁਲ ਦੇ ਬਾਹਰ ਇੱਥੇ ਦੀ ਮਾਰਕੀਟ ਤੇ ਤਹਿਸੀਲ ਦੇ ਅੰਦਰ ਅਹੁਦਿਆਂ ਦੀ ਮਿਲ ਜੁਲ ਕੇ ਇਹਨਾਂ ਵੱਲੋਂ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਸਾਡੇ ਕਾਨੂੰਗੋ ਸਾਹਿਬ ਆਏ ਵੀ ਪਹੁੰਚ ਚੁੱਕੇ ਨੇ। ਸਾਡੇ ਕਾਨੂੰਗੋ ਸਾਹਿਬਾਨ ਦਲਜੀਤ ਜੀ ਤੇ ਵਰੁਣ ਜੀ, ਸਾਡੇ ਪਟਵਾਰੀ ਸਾਹਿਬ, ਸਾਰੇ ਅਹੁਦੇਦਾਰ ਅਰਦਾਸ ਵਿੱਚ ਸ਼ਾਮਿਲ ਹੁੰਦੇ ਹੋਏ। ਗੁਰੂ ਸਾਡੇ ਪਟਵਾਰੀ ਸਾਹਿਬ ਦਿਲਪ੍ਰੀਤ ਜੀ ਵੀ ਅਰਦਾਸ ਵਿੱਚ ਸ਼ਾਮਿਲ ਹੁੰਦੇ ਹੋਏ, ਜਿੰਨੇ ਵੀ ਉੱਪਰ ਪਟਵਾਰੀ ਜਾਂ ਤਹਿਸੀਲਦਾਰ ਕਾਨੂੰਗੋ ਸਾਹਿਬ ਮੌਕੇ 'ਤੇ ਵਿਰਾਜਮਾਨ ਨੇ, ਉਹ ਸਾਰੇ ਅਰਦਾਸ ਵਿੱਚ ਸ਼ਾਮਿਲ ਹੁੰਦੇ ਹੋਏ। ਇੱਕ ਨੇਕ ਉਪਰਾਲਾ ਇੱਥੇ ਦੀ ਮਾਰਕੀਟ ਐਸੋਸੀਏਸ਼ਨ ਵੱਲੋਂ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਲਾਈਵ ਕਲਿੱਪਸ ਮੇਰੇ ਫੋਨ 'ਤੇ, ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਕਲਿੱਪਸ ਲਾਈਵ ਲੈ ਰਿਹਾ ਜੀ ਮੈਂ ਇੱਥੋਂ ਗਿੱਲਾਂ ਤਹਿਸੀਲ ਦੇ ਬਾਹਰ, ਜਿੱਥੇ ਇੱਥੇ ਦੀ ਮਾਰਕੀਟ ਵੱਲੋਂ ਅੱਜ ਲੰਗਰ ਦਾ ਆਯੋਜਨ ਕੀਤਾ ਗਿਆ ਜੀ, ਜਿਸ ਵਿੱਚ ਜੀ ਤਹਿਸੀਲ ਦੇ ਅੰਦਰੋਂ ਪਟਵਾਰੀ, ਕਾਨੂੰਗੋ ਸਾਹਿਬ, ਆਪਣੇ ਕੁਲਵੰਤ ਸਿੰਘ ਜੀ ਦੇ ਬੇਟੇ ਵੀ ਇੱਥੇ ਉਪਸਥਿਤ ਨੇ। ਅਰਦਾਸ ਚੱਲ ਰਹੀ ਹੈ ਇਸ ਟਾਈਮ ਜੀ। ਅਰਦਾਸ ਤੋਂ ਬਾਅਦ ਇੱਥੇ ਲੰਗਰ ਛਕਾਇਆ ਜਾਊਗਾ ਜਾਂ ਪਬਲਿਕ ਲੰਗਰ ਖੋਲ੍ਹ ਦਿੱਤਾ ਜਾਊਗਾ ਜੀ। ਆਓ ਅਰਦਾਸ ਤੋਂ ਬਾਅਦ ਜਿਹੜੇ ਇੱਥੇ ਪਹੁੰਚੇ ਸ਼ਿਰਕਤ ਕੀਤੇ ਜਿਨ੍ਹਾਂ ਨੇ, ਕੁਲਵੰਤ ਸਿੱਧੂ ਬੇਟੇ ਜੀ ਜਾਂ ਕਾਨੂੰਗੋ ਜਾਂ ਪਟਵਾਰੀ ਸਾਹਿਬ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਅੱਜ ਲੰਗਰ ਦਾ ਕਿਸ ਚੀਜ਼ ਕਰਕੇ ਲੰਗਰ ਲਾਇਆ ਗਿਆ ਜੀ, ਇਸ ਲੰਗਰ ਦਾ ਕੀ ਆਯੋਜਨ ਆ, ਵੀ ਮਾਰਕੀਟ ਵਾਲਿਆਂ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ, ਵੀ ਇਸ ਵਿੱਚ ਪਟਵਾਰੀ ਕਾਨੂੰਗੋ ਸਾਹਿਬਾਨਾਂ ਦਾ ਕੀ ਕਹਿਣਾ ਜੀ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਇਹ ਆਪਣੇ ਕਣਕੋ ਸਾਹਿਬ ਨੇ।
ਹਾਂ, ਮੈਨੂੰ ਇਹਨਾਂ ਦਾ ਸਾਰਾ ਪਤਾ ਮੈਨੂੰ। ਓਕੇ, ਆਹ ਸਪੀਕਰ ਦੀ ਆਵਾਜ਼ ਘੱਟ ਕਰਾਇਓ। ਸਾਡੇ ਨਾਇਬ ਤਹਿਸੀਲਦਾਰ ਵੀ ਮੌਕੇ 'ਤੇ ਪਹੁੰਚਦੇ ਹੋਏ ਜੀ, ਮਨਦੀਪ ਸਿੰਘ ਸੈਣੀ ਜੀ, ਸਾਡੇ ਤਹਿਸੀਲਦਾਰ ਕੁਲਵੀਰ ਜੀ ਵੀ ਗੁਰੂ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ ਜੀ। ਸਾਡੇ ਨਾਇਬ ਤਹਿਸੀਲਦਾਰ ਕੁਲਵੀਰ ਜੀ, ਮਨਦੀਪ ਸਿੰਘ ਸੈਣੀ ਜੀ ਗੁਰੂ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਾਉਂਦੇ ਹੋਏ। ਆਜੋ ਆਜੋ, ਸਾਹਮਣੇ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਭਾਜੀ, ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ, ਕਿਸ ਉਪਰਾਲੇ ਦੇ ਰਿਲੇਟਡ ਪਹੁੰਚੇ ਆਪਾਂ ਇੱਥੇ?
ਇਹ ਦੇਖੋ, ਸਾਰਿਆਂ ਨੇ ਅੱਜ ਗਿੱਲ ਤਹਿਸੀਲ ਦੇ ਵਿੱਚ ਸਮੂਹ ਪਟਵਾਰੀ ਸਾਹਿਬ, ਕਾਨੂੰਗੋ ਸਾਹਿਬ, ਤਹਿਸੀਲਦਾਰ ਸਾਹਿਬ ਤੇ ਜਿੰਨਾ ਸਮੁੱਚਾ ਸਟਾਫ ਆ, ਉਹ ਸਾਰਿਆਂ ਨੇ ਮਹਾਰਾਜ ਨੂੰ ਯਾਦ ਕਰਕੇ ਲੰਗਰ ਜਿਹੜਾ ਰੱਖਿਆ ਉਰੇ, ਅੱਜ ਲੰਗਰ ਛਕਾਉਣਾ ਸਾਰੀ ਸੰਗਤ ਨੂੰ। ਉਸ ਦੇ ਲਈ ਜਿੱਥੇ ਵਧਾਈ ਦੇ ਪਾਤਰ ਨੇ, ਕਿਉਂਕਿ ਸਾਨੂੰ ਜਿਹੜਾ ਆਪਣੇ ਜੋ ਗੁਰੂ ਸਾਹਿਬਾਨਾਂ ਦੇ ਦਰਸਾਏ ਮਾਰਗ 'ਤੇ ਚੱਲਣਾ ਚਾਹੀਦਾ, ਉਸ ਦੇ ਲਈ ਅੱਜ ਇਹਨਾਂ ਨੇ ਉਰੇ ਇਨਵਾਈਟ ਕੀਤਾ ਅਤੇ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਨੂੰ ਉਰੇ ਇਨਵਾਈਟ ਕੀਤਾ ਜੀ।
ਉਹ ਆ ਚਾਹੀਦਾ ਜੀ, ਜਿੱਦਾਂ ਅੱਜ ਕੱਲ੍ਹ ਚਲੋ ਪੰਜਾਬ ਦਾ ਚੀਜ਼ਾਂ ਨਹੀਂ ਸਮ ਮੰਨਿਆ ਜਾਂਦਾ ਵੀ ਜਗ੍ਹਾ ਜਗ੍ਹਾ 'ਤੇ ਆਉਣ ਵਾਲੇ ਟਾਈਮ 'ਚ ਮੌਸਮ ਹੋਰ ਵੀ ਲੋਕਾਂ ਨੂੰ ਇੱਦਾਂ ਦੇ ਉਪਰਾਲੇ ਕਰਨ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਜਦੋਂ ਆਪਾਂ ਅਰਦਾਸ ਕਰਦੇ ਹਾਂ, ਆਪਾਂ ਕਹਿੰਦੇ ਹਾਂ ਸਰਬੱਤ ਦਾ ਭਲਾ ਹੋਵੇ। ਉਸ ਦੇ ਲਈ ਅਸੀਂ ਇਹ ਅਰਦਾਸ ਵੀ ਕੀਤੀ ਹੈ ਕਿ ਜਿਹੜਾ ਸਾਡੇ ਪੰਜਾਬ ਦੇ ਵਿੱਚ ਪਿਛਲੇ ਦਿਨੀ ਹੜ੍ਹ ਆਏ ਆ, ਉਹਦੇ ਵਿੱਚ ਵੀ ਜਿਹੜਾ ਪਰਿਵਾਰਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਜਾਂ ਜਿਹੜੇ ਜ਼ਿਮੀਂਦਾਰਾਂ ਦਾ ਫਸਲਾਂ ਦਾ ਨੁਕਸਾਨ ਹੋ ਗਿਆ, ਮਜ਼ਦੂਰਾਂ ਦਾ ਜਾਂ ਜ਼ਿਮੀਂਦਾਰਾਂ ਦਾ ਘਰਾਂ ਦਾ ਨੁਕਸਾਨ ਹੋ ਗਿਆ, ਉਹ ਸਾਰਾ ਪਰਮਾਤਮਾ ਆਪਣੀ ਦੇਖ ਰੇਖ ਦੇ ਵਿੱਚ, ਆਪਣੀ ਅਗਵਾਈ ਦੇ ਵਿੱਚ ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਪੰਜਾਬ ਨੂੰ ਜਿਹੜਾ ਦੁਬਾਰਾ ਹੱਸਦਾ ਵਸਦਾ ਜਿਹੜਾ ਕਰ ਦੇਵੇ, ਉਸ ਦੇ ਲਈ ਸਾਡੀ ਸਾਰਿਆਂ ਦੀ ਅਰਦਾਸ ਹੈ।
ਧੰਨਵਾਦ ਜੀ। ਸਾਡੇ ਵਿੱਚ ਆਪਣੇ ਕਾਨੂੰਗੋ ਦਲਜੀਤ ਜੀ, ਨਾਇਬ ਤਹਿਸੀਲਦਾਰ ਵੀ ਪਹੁੰਚੇ, ਜਿਨ੍ਹਾਂ ਨਾਲ ਵੀ ਗੱਲ ਕਰ ਰਹੇ ਹਾਂ। ਮਨਦੀਪ ਜੀ, ਸਰ ਆਇਓ ਮਾੜਾ ਜਿਹਾ ਅੱਗੇ ਨੂੰ ਆਜੋ। ਸਰ, ਅੱਜ ਆਪਣੇ ਚਲੋ ਇੱਥੇ ਮਾਰਕੀਟ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਲੰਗਰ ਲਾਇਆ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਜੀ ਸਰਬੱਤ ਦੇ ਭਲੇ ਲਈ ਜਿਹੜੀ ਵੀ ਕੋਈ ਚੀਜ਼ ਕੀਤੀ ਜਾਂਦੀ ਆ, ਉਹਦੇ ਨਾਲ ਦੁਨੀਆ 'ਚ ਇੱਕ ਚੰਗਾ ਮੈਸੇਜ ਹੀ ਆਉਂਦਾ। ਇਹ ਸਾਰਿਆਂ ਨੇ ਮਿਲ ਕੇ ਸਾਰਿਆਂ ਦੀ ਖੁਸ਼ਹਾਲੀ ਲਈ, ਚੰਗੇ ਕੰਮ ਲਈ ਜੇ ਉਹ ਉਪਰਾਲਾ ਕੀਤਾ, ਮੈਂ ਉਸ ਵਿੱਚ ਯੋਗਦਾਨ ਵੀ ਪਾਵਾਂਗਾ ਅਤੇ ਸਾਰਿਆਂ ਨੂੰ ਕਹਾਂਗਾ ਕਿ ਆ ਕੇ ਇੱਥੇ ਜੋ ਵੀ ਲੰਗਰ ਬਣਿਆ ਉਹਦੇ ਵਿੱਚ ਆ ਕੇ ਛਕਣ ਅਤੇ ਬਾਕੀ ਸਰਬੱਤ ਦੇ ਭਲੇ ਲਈ ਹਮੇਸ਼ਾ ਅਰਦਾਸ ਕਰਦੇ ਰਹਿਣ।
ਤੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਹੁਣ ਇੱਕ ਹੜ੍ਹ ਪੀੜਤਾਂ ਵਾਲਾ ਆਪਣੇ ਨਾਲ ਗੁਜ਼ਰ ਰਹੇ ਆਪਾਂ ਉਹਦੇ ਵਿੱਚੋਂ, ਉਸ ਬਾਰੇ ਆਪਣਾ ਕੀ ਕਹਿਣਾ ਚਾਹੋਗੇ ਸਰ?
ਹੜ੍ਹ ਪੀੜਤਾਂ ਦੇ ਬਾਰੇ ਮੇਰਾ ਕਹਿਣਾ ਆ ਕਿ ਇਹ ਤਾਂ ਬਹੁਤ ਹੀ ਮੰਦਭਾਗੀ ਘਟਨਾ। ਮੈਂ ਖੁਦ ਵੀ ਜਿਸ ਏਰੀਆ ਤੋਂ ਬਿਲੋਂਗ ਕਰਦਾ, ਗੁਰਦਾਸਪੁਰ, ਉਹ ਬਹੁਤ ਹੀ ਜ਼ਿਆਦਾ ਪੀੜਤ ਹੋਇਆ ਇਸ ਵੇਲੇ। ਸਾਡੇ ਸਾਰੇ ਰੈਵਨਿਊ ਐਸੋਸੀਏਸ਼ਨ ਨੇ ਉਸ ਪ੍ਰਤੀ ਆਪਣਾ ਯੋਗਦਾਨ ਪਾਇਆ ਅਤੇ ਮੈਂ ਬਾਕੀ ਲੋਕਾਂ ਨੂੰ ਕਹਾਂਗਾ ਜਿੰਨਾ ਕਿਸੇ ਦੀ ਪੋਕਿਟ ਅਲਾਓ ਕਰਦੀ ਆ, ਕਾਈਂਡਲੀ ਜ਼ਰੂਰ ਉਸ ਵਿੱਚ ਸੇਵਾ ਪਾਓ, ਉੱਥੇ ਜਾ ਕੇ ਵੀ ਸੇਵਾ ਕਰੋ ਤਾਂ ਜੋ ਲੋਕਾਂ ਨੂੰ ਥੋੜ੍ਹਾ ਰਿਲੀਫ ਮਿਲ ਸਕੇ।
ਧੰਨਵਾਦ ਜੀ, ਧੰਨਵਾਦ ਸਰ। ਇਹ ਜੋ ਸਾਡੇ ਕੁਲਵੀਰ ਜੀ, ਸਰ ਅੱਜ ਤੁਸੀਂ ਵੀ ਇਸ ਇੱਥੇ ਸ਼ਾਮਿਲ ਹੋਏ ਹੋ ਜੀ, ਕੀ ਇਹਨਾਂ ਦੇ ਉਪਰਾਲੇ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਡੇ ਤਹਿਸੀਲ ਦਫ਼ਤਰ ਦੇ ਸਮ- ਜਿਹੜਾ ਸਮੂਹ ਸਰਫ ਸਟਾਫ ਆ, ਸਾਡੇ ਪਟਵਾਰੀ ਸਾਹਿਬਾਨ, ਕਾਨੂੰਗੋ ਸਾਹਿਬਾਨ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਸਾਰੇ ਵਧਾਈ ਦੇ ਪਾਤਰ ਆ। ਸਹੀ ਗੱਲ ਆ, ਪੰਜਾਬ ਜੋ ਇਸ ਸਮੇਂ ਹਾਲਤ 'ਚੋਂ ਨਿਕਲਿਆ ਹੈ, ਇੱਕ ਸਰਬੱਤ ਦੇ ਭਲੇ ਦੀ ਅਰਦਾਸ ਬਣਦੀ ਸੀਗੀ। ਇਹਨਾਂ ਨੇ ਅਰਦਾਸ ਕਰਕੇ ਤੇ ਲੰਗਰ ਦੀ ਸ਼ੁਰੂ ਸ਼ੁਰੂਆਤ ਕਰ ਦਿੱਤੀ ਆ।
ਧੰਨਵਾਦ ਜੀ। ਇਹ ਸਾਡੇ ਪਟਵਾਰੀ, ਕਾਨੂੰਗੋ ਸਾਹਿਬ ਸਾਰਿਆਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਜੀ ਤੇ ਇਹਨਾਂ ਸਾਰੇ ਵਧਾਈ ਦੇ ਪਾਤਰ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਨਾਂ ਦੇ ਵੱਲੋਂ ਤੁਹਾਡੇ ਵਿੱਚੋਂ ਮੈਨੂੰ ਕੋਲ ਨਹੀਂ ਤੁਸੀਂ ਕੀਤਾ ਜੀ? ਆਓ ਭਾਈ, ਤੁਸੀਂ ਵੀ ਅੱਗੇ ਨੂੰ ਆਓ ਮਾੜਾ ਜਿਹਾ। ਹਾਂ ਭਾਜੀ, ਅੱਜ ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕੀਤਾ, ਇੱਕ ਲੰਗਰ ਸੇਵਾ ਕੀਤੀ ਆ, ਇੱਕ ਇੱਕ ਅਰਦਾਸ ਲਾਈ ਗਈ ਆ ਵੀ ਹੜ੍ਹ ਪੀੜਤਾਂ ਜੋ ਜੋ ਵੀ ਇਹਨਾਂ ਵਿੱਚ ਗੁਜ਼ਰੇ ਨੇ ਉਹਨਾਂ ਲਈ ਚਲੋ ਸਭ ਕੁਝ ਆਉਣ ਵਾਲੇ ਟਾਈਮ 'ਚ ਵਧੀਆ ਹੋਵੇ। ਤੁਸੀਂ ਅੱਜ ਉਪਰਾਲੇ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੁਛ ਨਹੀਂ ਕੀਤਾ ਜੀ, ਕਰਾਉਣ ਵਾਲਾ ਪਰਮਾਤਮਾ। ਅਸੀਂ ਸਭ ਦੀ ਸੁੱਖ ਮੰਗਦੇ ਹਾਂ, ਇਸ ਲਈ ਅਸੀਂ ਲੰਗਰ ਲਾਇਆ ਜੀ।
ਤੇ ਜੀ ਇਹ ਉਪਰਾਲਾ ਕੀ ਅੱਗੇ ਵੀ ਚੱਲਦੇ ਰਹਿਣਗੇ?
ਭਰਾ ਰਲ ਕੇ ਸਭ ਨੇ ਸਹਿਯੋਗ ਪਾਇਆ ਤੇ ਤਾਂ ਅਸੀਂ ਕਰ ਪਾਏ ਹਾਂ। ਅੱਗੇ ਅੱਗੇ ਵੀ ਇੱਦਾਂ ਹੀ ਕਰਦੇ ਰਵਾਂਗੇ ਸਹਿਯੋਗ।
ਹਾਂ, ਧੰਨਵਾਦ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ ਲਾਈਵ ਤਸਵੀਰਾਂ ਇੱਥੇ ਦੀਆਂ ਜੀ, ਜਿੱਥੇ ਮੌਕੇ ਦੇ ਇੱਥੇ ਸਟਾਫ ਸਾਰਾ ਇੱਥੇ ਕਾਨੂੰਗੋ ਤਹਿਸੀਲਦਾਰਾਂ ਨੇ ਵੀ ਮੌਕੇ 'ਤੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ ਤੇ ਹੜ੍ਹ ਪੀੜਤਾਂ ਲਈ ਵੀ ਇੱਥੇ ਇੱਕ ਸਹਿਯੋਗ ਮੰਗਿਆ ਗਿਆ ਜੀ। ਧੰਨਵਾਦ, ਦੇਖਦੇ ਰਹੋ ਤੁਹਾਡਾ ਆਪਣਾ ਗੌਰਵ ਅਸੀਂ J R M news channel ਤੋਂ।